ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਜੋ ਆਪਾਂ ਪੱਗ ਦੀ ਵੀਡੀਓ ਲੈ ਕੇ ਆਏ ਹਾਂ ਜੀ, Patiala shahi 5 ਪੇਚਾਂ ਵਾਲੀ ਪੱਗ ਹੈ ਜੀ। ਸਭ ਤੋਂ ਪਹਿਲਾਂ ਜੋ ਪਹਿਲਾ ਲੜ ਲਗਾਉਣਾ ਹੈ, ਲੜ ਨੂੰ ਪੂਰੀ ਸਫਾਈ ਦੇ ਨਾਲ ਸੈਂਟਰ ਦੇ ਵਿੱਚ ਲਿਆ ਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਪਹਿਲੇ ਲੜ ਨੂੰ ਲਗਾਉਣਾ ਹੈ। ਉਸ ਤੋਂ ਬਾਅਦ ਜੋ ਆਪਾਂ ਅਗਲਾ ਲੜ ਲਗਾਉਣਾ ਹੈ, ਬਿਲਕੁਲ ਸਿਰ ਦੇ ਉੱਪਰੋਂ ਦੀ ਲੜ ਨੂੰ ਲਗਾਉਣਾ ਹੈ। ਮੋਟਾ ਪਾਸਾ ਪੂਣੀ ਦਾ ਬਿਲਕੁਲ ਉੱਪਰ ਤੇ ਪਤਲਾ ਪਾਸਾ ਥੱਲੇ ਰੱਖ ਕੇ ਉਂਗਲੀ ਤੇ ਅੰਗੂਠੇ ਦੀ ਮਦਦ ਦੇ ਨਾਲ ਦੂਹਰੀ ਵਾਰ ਲੜ ਨੂੰ ਮੋੜ ਲੈਣਾ ਹੈ। ਪੂਰੀ ਸਫਾਈ ਦੇ ਨਾਲ ਜੋ ਪੇਚ ਹੈ ਇਸ ਨੂੰ ਲਗਾਉਣਾ ਜੀ। ਬਾਕੀ ਵੀਰ ਬਾਜ ਦੀ ਮਦਦ ਦੇ ਨਾਲ ਨਾਲ ਦੀ ਨਾਲ ਸਫਾਈ ਕਰ ਸਕਦੇ ਹਾਂ ਆਪਾਂ। ਤਾਂ ਵੀਡੀਓ ਵਿੱਚ ਦੇਖਿਆ ਰਿਹਾ, ਹਲਕੇ ਜਿਹੇ ਹੱਥ ਦੇ ਨਾਲ ਬਾਜ ਫੇਰ ਕੇ ਜੋ ਪੇਚ ਦੀ ਸਫਾਈ ਕਰ ਦੇਣੀ ਹੈ। ਅਗਲਾ ਲੜ ਪਿੱਛਿਓਂ ਹਲਕਾ ਜਿਹਾ ਮੋੜ ਕੇ ਜੋ ਪਹਿਲਾਂ ਲੜ ਲਗਾਇਆ ਹੋਇਆ ਹੈ ਉਹਦੇ ਤੋਂ ਥੋੜ੍ਹਾ ਜਿਹਾ ਥੱਲੇ ਤੇ ਅੱਖ ਵਾਲੇ ਪਾਸਿਓਂ ਲੜ ਨੂੰ ਖੋਲ੍ਹ ਲੈਣਾ ਜੀ। ਉੱਪਰਲੇ ਪਾਸਿਓਂ ਮੋੜ ਕੇ ਲਗਾਉਣਾ ਜੀ ਲੜ। ਫਿਰ ਸਾਹਮਣੇ ਉਂਗਲੀ ਤੇ ਅੰਗੂਠੇ ਦੀ ਮਦਦ ਦੇ ਨਾਲ ਲੜ ਨੂੰ ਮੋੜ ਕੇ ਲਗਾ ਦੇਣਾ ਜੀ। ਪੂਰੀ ਸਫਾਈ ਦੇ ਨਾਲ ਲੜ ਨੂੰ ਲਗਾਉਣਾ ਜੀ। ਹੱਥਾਂ ਦੇ ਜੋ ਸਟੈਪ ਨੇ ਉਹਨਾਂ ਨੂੰ ਧਿਆਨ 'ਚ ਰੱਖਿਆ ਕਰੋ। ਵੀਡੀਓ 'ਤੇ ਜਿਸ ਤਰ੍ਹਾਂ ਦੇਖ ਰਹੇ ਹੋ, ਨਾਲ ਦੀ ਨਾਲ ਉੱਪਰਲੇ ਪਾਸਿਓਂ ਵੀ ਪੇਚ ਨੂੰ ਮੋੜਨਾ ਜ਼ਰੂਰੀ ਹੈ ਜੀ। ਬਾਜ ਦੀ ਮਦਦ ਦੇ ਨਾਲ ਪੇਚ ਦੀ ਜੋ ਸਫਾਈ ਹੈ ਕਰਾਂਗੇ ਜੀ ਆਪਾਂ। ਸਫਾਈ ਕਰਨ ਤੋਂ ਬਾਅਦ ਜੋ ਤੀਸਰਾ ਲੜ ਹੈ ਉਹ ਲਗਾ ਦੇਣਾ ਹੈ। ਜੋ ਵੀਰ ਵੀਡੀਓ ਦੇਖ ਰਹੇ ਨੇ ਜੀ, ਉਹਨਾਂ ਨੂੰ ਦੱਸ ਦਈਏ ਜੀ, ਜੋ ਪੱਗ ਦੀ ਜੋ ਲੈਂਥ ਹੈ 5.5 ਮੀਟਰ ਹੈ ਜੀ। ਕੱਪੜਾ ਪੱਗ ਦਾ ਫੁੱਲ ਵੈਲ ਹੈ। ਜੇਕਰ ਜੋ ਵੀਰ ਵੱਡੇ ਨੇ, ਜੇਕਰ ਉਹਨਾਂ ਦੇ 5.5 ਨਾਲ 5 ਲੜ ਨਹੀਂ ਆਉਂਦੇ ਤਾਂ 6 ਮੀਟਰ ਜਾਂ 6.25 ਮੀਟਰ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਅਗਲਾ ਲੜ, ਤੀਸਰਾ ਲੜ ਜੋ ਲਗਾ ਰਹੇ ਹਾਂ ਆਪਾਂ, ਉੱਪਰਲੇ ਪਾਸਿਓਂ ਚੰਗੀ ਤਰ੍ਹਾਂ ਮੋੜ ਕੇ ਸਾਹਮਣੇ ਅੰਗੂਠੇ ਦੀ ਮਦਦ ਦੇ ਨਾਲ ਮੋੜ ਦੇਣਾ ਹੈ। ਹਲਕਾ ਜਿਹਾ ਮੋੜ ਕੇ ਚੰਗੀ ਤਰ੍ਹਾਂ ਵਲ ਕੱਢ ਕੇ ਦੂਹਰੀ ਵਾਰ ਲੜ ਨੂੰ ਮੋੜ ਦੇਣਾ ਜੀ।
ਹੱਥਾਂ ਦੇ ਸਟੈਪ ਦਾ ਧਿਆਨ ਰੱਖਿਓ ਜੀ। ਜਿਸ ਤਰ੍ਹਾਂ ਤੀਸਰੇ ਲੜ ਦੇ ਉੱਪਰ ਜੋ ਲੜ ਨੂੰ ਉੱਪਰਲੇ ਪਾਸਿਓਂ ਵੀ ਮੋੜਿਆ ਗਿਆ ਹੈ, ਇਹ ਤਾਂ ਮੋੜਿਆ ਗਿਆ ਹੈ, ਇਹਦੇ ਨਾਲ ਇੱਕ ਪਾਸਿਓਂ ਜੋ ਸ਼ੇਪ ਹੈ ਉਹ ਨਿਕਲੇਗੀ, ਗੋਲਾਈ ਦੇ ਵਿੱਚ ਆਏਗੀ ਅਤੇ ਪੱਗ ਦੀ ਸ਼ੇਪ ਹੋਰ ਜ਼ਿਆਦਾ ਸੁੰਦਰ ਬਣ ਜੂ ਜੀ। ਬਾਕੀ ਜੀ ਜਿਸ ਤਰ੍ਹਾਂ ਦੇਖ ਰਹੇ ਹੋ ਬਾਜ ਕਿਸ ਤਰ੍ਹਾਂ ਫੇਰਨਾ ਹੈ, ਫਰੰਟ ਸਾਈਡ ਤੋਂ ਬੈਕ ਅਤੇ ਬੈਕ ਸਾਈਡ ਤੋਂ ਫਰੰਟ ਵੱਲ ਨੂੰ ਲਗਾਤਾਰ ਬਾਜ ਫੇਰਨਾ ਹੈ ਜੀ, ਜਦੋਂ ਤੱਕ ਪੇਚ ਆਪਣੇ ਸਾਫ਼ ਨਹੀਂ ਹੋ ਜਾਂਦੇ। ਉਸ ਤੋਂ ਬਾਅਦ ਅਗਲਾ ਲੜ ਲਗਾਉਣਾ ਹੈ। ਅਗਲਾ ਲੜ ਲਗਾਉਣ ਵੇਲੇ ਸੇਮ ਤਰੀਕਾ ਜੀ ਪਹਿਲਾਂ ਵਾਲਾ, ਮੋਟਾ ਪਾਸਾ ਹਮੇਸ਼ਾ ਉੱਪਰ ਅਤੇ ਪਤਲਾ ਪਾਸਾ ਥੱਲੇ ਰੱਖਣਾ ਹੈ। ਫਰੰਟ 'ਤੇ ਲਿਆ ਕੇ ਲੜ ਨੂੰ ਲਗਾਉਣਾ ਹੈ। ਉਂਗਲੀ ਅਤੇ ਅੰਗੂਠੇ ਦੀ ਮਦਦ ਦੇ ਨਾਲ ਪਹਿਲਾਂ ਵਾਂਗ ਹੀ ਇਸ ਲੜ ਨੂੰ ਵੀ ਮੋੜ ਦੇਣਾ ਹੈ। ਬਾਜ ਦੀ ਮਦਦ ਦੇ ਨਾਲ ਜੀ ਸਫਾਈ ਕਰ ਦੇਣੀ ਹੈ ਪੇਚ ਦੀ। ਬਾਕੀ ਵੀਰੇ ਜਿੱਥੋਂ ਕਿਤੋਂ ਆਪ ਜੀ ਨੂੰ ਕੋਈ ਗੱਲ ਦਾ ਡਾਊਟ ਹੁੰਦਾ ਜੀ, ਕਮੈਂਟ ਕਰਕੇ ਦੱਸ ਸਕਦੇ ਹੋ। ਨੰਬਰ ਮੈਂਸ਼ਨ ਕੀਤਾ ਜੀ, ਡਾਇਰੈਕਟ ਕਾਲ ਵੀ ਕਰ ਸਕਦੇ ਹੋ। ਬਾਜ ਦੀ ਮਦਦ ਦੇ ਨਾਲ ਪੇਚਾਂ ਦੀ ਸਫਾਈ ਕਰਨੀ ਹੈ, ਜਿਸ ਤਰ੍ਹਾਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਗਿਆ ਜੀ। ਬੈਕ ਸਾਈਡ ਤੋਂ ਫਰੰਟ ਤੇ ਫਰੰਟ ਤੋਂ ਬੈਕ ਸਾਈਡ ਵੱਲ ਨੂੰ ਬਾਜ ਫੇਰਨਾ ਹੈ। ਹਲਕੇ ਹਲਕੇ ਹੱਥਾਂ ਦੇ ਨਾਲ ਬਾਜ ਨੂੰ ਫੇਰਨਾ ਹੈ। ਅਤੇ ਉਸ ਤੋਂ ਬਾਅਦ ਬਾਜ ਫੇਰਨ ਤੋਂ ਬਾਅਦ ਜੋ ਆਪਣੇ ਪੇਚ ਲਗਾਏ ਨੇ, ਇਹਨਾਂ ਨੂੰ ਹਲਕਾ ਹਲਕਾ ਪਿੰਚ ਕਰ ਦੇਣਾ ਜੀ। ਇਹਦੇ ਨਾਲ ਪੇਚ ਨੇ ਜੋ ਆਪਣੇ ਪਿੰਚ ਕਰਨ ਦੇ ਨਾਲ 3D ਇਹਨਾਂ ਦੀ ਸ਼ੇਪ ਹੋ ਜੂ ਜੀ। ਦੇਖਣ ਦੇ ਵਿੱਚ ਪੱਗ ਦੀ ਸ਼ੇਪ ਜੋ ਹੋਰ ਸੋਹਣੀ ਲੱਗੂ ਪੇਚ ਆਪਣੇ। ਉਸ ਤੋਂ ਬਾਅਦ ਲਾਸਟ ਲੜ ਲਗਾਉਣ ਵੇਲੇ ਸਭ ਤੋਂ ਪਹਿਲਾਂ ਜਿੱਥੇ ਆਪਾਂ ਲੜ ਸਾਰੇ ਮੋੜੇ ਨੇ ਸੈਂਟਰ ਦੇ ਵਿੱਚ, ਉੱਥੇ ਪੱਗ ਪੈਨ ਲਗਾ ਲੈਣਾ ਜੀ। ਲਾਸਟ ਲੜ ਨੂੰ ਦੋਨਾਂ ਪਾਸਿਓਂ ਅੰਦਰ ਨੂੰ ਮੋੜ ਕੇ ਸੈੱਟ ਕਰਕੇ ਫਿਰ ਲਗਾਉਣਾ ਜੀ। ਚੰਗੀ ਤਰ੍ਹਾਂ ਮੋੜ ਕੇ ਪੂਰੀ ਸਫਾਈ ਦੇ ਨਾਲ ਲਾਸਟ ਲੜ ਹੈ ਜੀ ਜੋ ਆਪਣਾ ਉਹ ਲਗਾਉਣਾ ਹੈ।
ਲਾਸਟ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿੱਥੇ ਆਪਾਂ ਪਿੰਨ ਲਗਾਇਆ ਸੀ ਉਹਦੇ ਬਿਲਕੁਲ ਥੱਲੇ ਲਿਆਉਣਾ ਹੈ। ਉਸ ਤੋਂ ਬਾਅਦ ਉਂਗਲੀ ਦੇ ਅੰਗੂਠੇ ਦੀ ਮਦਦ ਦੇ ਨਾਲ ਹਲਕਾ ਜਿਹਾ ਬਟਾ ਪਾ ਕੇ ਲੜ ਨੂੰ ਮੋੜ ਦੇਣਾ ਹੈ ਜੀ। ਇਸ ਤੋਂ ਬਾਅਦ ਲੜ ਨੂੰ ਖਿਲਾਰ ਕੇ ਉੱਪਰਲੇ ਪਾਸੇ ਲਗਾ ਦੇਣਾ ਜੀ। ਜਿਸ ਤਰ੍ਹਾਂ ਕਿ ਆਪ ਦੇਖ ਰਹੇ ਹੋ, ਜਿੱਥੇ ਕਿਤੇ ਵਲ ਰਹਿ ਜਾਂਦਾ ਹੈ ਉਹ ਬਾਜ ਦੀ ਮਦਦ ਦੇ ਨਾਲ ਦੂਰ ਕਰ ਸਕਦੇ ਹੋ। ਪੱਗ ਪੈਣ ਦੇ ਥੱਲੇ ਬਿਲਕੁਲ ਲੜ ਨੂੰ ਲਿਆ ਕੇ ਮੋੜ ਦੇਣਾ ਹੈ। ਬਾਕੀ ਜੋ ਵੀਰ ਵੀਡੀਓ ਦੇਖ ਰਹੇ ਨੇ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਪੱਗ ਦਾ ਸਤਿਕਾਰ ਕਰਨਾ ਬੇਹੱਦ ਜ਼ਰੂਰੀ ਹੈ ਜੀ। ਜੇਕਰ ਤੁਸੀਂ ਨਹੀਂ ਪੱਗ ਦਾ ਸਤਿਕਾਰ ਕਰੋਗੇ ਤਾਂ ਤੁਹਾਨੂੰ ਕਦੇ ਵੀ ਪੱਗ ਬੰਨ੍ਹਣੀ ਨਹੀਂ ਆਊਗੀ ਜੀ। ਜੋ ਵੀਰ ਪੱਗ ਲਾਹੁੰਦੇ ਨੇ ਜੀ, ਲਾਹੁਣ ਵੇਲੇ ਕਈ ਵੀਰ ਟੋਪੀ ਦੇ ਵਾਂਗ ਪੱਗ ਨੂੰ ਲਾਹ ਦਿੰਦੇ ਆ ਜੀ, ਬਿਲਕੁਲ ਗਲਤ ਗੱਲ ਹੈ ਜੀ। ਉਹ ਇਕੱਲਾ ਇਕੱਲਾ ਪੇਚ ਕਰਕੇ ਜੋ ਆਪਣੀ ਪੱਗ ਹੈ ਇਹਨੂੰ ਲਾਹਿਆ ਕਰੋ ਜੀ। ਇਹ ਆਪਣੀ ਟੋਪੀ ਦੇ ਵਾਂਗ ਨਹੀਂ ਦਸਤਾਰ ਨੂੰ ਆਪਾਂ ਲਾਹੁਣਾ। ਜੋ ਵੀਰ ਲਾਹ ਰਹੇ ਨੇ, ਹੱਥ ਜੋੜ ਕੇ ਬੇਨਤੀ ਹੈ ਵੀਰੇ, ਇਕੱਲਾ ਇਕੱਲਾ ਪੇਚ ਕਰਕੇ ਲਾਹਿਆ ਕਰੋ ਜੀ ਪੱਗ ਨੂੰ। ਹਲਕਾ ਹਲਕਾ ਪਿੰਚ ਕਰਕੇ 3D shape ਦੇ ਦੇਣੀ ਹੈ ਜੀ ਪੇਚਾਂ ਨੂੰ। ਬਾਕੀ ਜੇ ਵੀਰੇ ਜੇ ਕਿਤੇ ਕੋਈ ਵੀ ਡਾਊਟ ਆ ਜੀ, ਦੱਸ ਸਕਦੇ ਹੋ। ਬਾਕੀ ਜੀ ਵੀਡੀਓ ਨੂੰ ਲਾਈਕ ਕਰਿਓ, ਆਪਣੇ ਕਮੈਂਟ ਕਰਕੇ ਕਿੱਦਾਂ ਲੱਗੀ ਤੁਹਾਨੂੰ ਵੀਡੀਓ ਦੱਸਿਓ ਜੀ। ਅਤੇ ਆਪਣੇ ਫੇਸਬੁੱਕ 'ਤੇ WhatsApp account 'ਤੇ ਵੀਡੀਓ ਦਾ ਲਿੰਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਹੋਰਾਂ ਵੀਰਾਂ ਤੱਕ ਵੀਡੀਓ ਪਹੁੰਚ ਸਕੇ ਅਤੇ ਉਹ ਵੀ ਸੋਹਣੀ ਦਸਤਾਰ ਸਜਾਉਣੀ ਸਿੱਖ ਸਕਣ। ਸਫਾਈ ਕਰਨ ਤੋਂ ਬਾਅਦ ਆਪਾਂ ਸਿਰ ਢੱਕਣਾ ਹੈ। ਸਿਰ ਢੱਕਣ ਵੇਲੇ ਜੋ ਆਪਾਂ ਸਭ ਤੋਂ ਪਹਿਲਾਂ ਲੜ ਸਿਰ ਦੇ ਉੱਪਰ ਲਗਾਇਆ ਸੀ ਉਹਨੂੰ ਖਿੱਚ ਕੇ ਸਿਰ ਢੱਕਣਾ ਹੈ।
ਉਹ ਲੜ ਨੂੰ ਉੱਪਰ ਖਿੱਚ ਲੈਣਾ ਜੀ। ਉੱਪਰ ਖਿੱਚ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਸਿਰ ਦੇ ਉੱਪਰ ਵਿਛਾ ਲੈਣਾ। ਉਸ ਤੋਂ ਬਾਅਦ ਜੋ ਮੂੰਹ ਦੇ ਵਿੱਚ ਲੜ ਫੜਿਆ ਸੀ ਉਸ ਨੂੰ ਖਿੱਚ ਦੇਣਾ ਜੀ। ਟਾਈਟ ਹੋਣ ਤੋਂ ਬਾਅਦ ਜੋ ਕੱਪੜਾ ਥੱਲੇ ਬਹਿ ਜਾਂਦਾ ਹੈ, ਜੋ ਆਪ ਮਰਜ਼ੀ ਪਾਸਾ ਸਿਲੈਕਟ ਕਰ ਸਕਦੇ ਹੋ। ਪਹਿਲਾਂ ਇੱਕ ਪਾਸੇ ਸਿਰ ਨੂੰ ਕਵਰ ਕਰ ਦੇਣਾ ਹੈ, ਉਹਦੇ ਤੋਂ ਬਾਅਦ ਦੂਸਰੇ ਪਾਸੇ। ਇਹਦੇ ਲਈ ਤੁਸੀਂ ਬਾਜ ਦੀ ਮਦਦ ਲੈ ਸਕਦੇ ਹੋ ਜੀ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਨਾਲ ਦੀ ਨਾਲ ਬਾਜ ਦੇ ਨਾਲ ਜੋ ਕੱਪੜਾ ਰਹਿ ਜਾਂਦਾ ਹੈ ਚੰਗੀ ਤਰ੍ਹਾਂ ਕਵਰ ਹੋ ਜਾਵੇਗਾ। ਦੋਨਾਂ ਪਾਸਿਆਂ ਤੋਂ ਕਵਰ ਕਰਨ ਤੋਂ ਬਾਅਦ ਜੋ ਮੂੰਹ ਦੇ ਵਿੱਚ ਲੜ ਫੜਿਆ ਹੁੰਦਾ ਹੈ ਉਹ ਰਹਿ ਜਾਂਦਾ, ਉਸ ਨੂੰ ਲਗਾਉਣ ਵੇਲੇ ਖਿੱਚ ਕੇ ਚੰਗੀ ਤਰ੍ਹਾਂ ਉਸ ਤੋਂ ਬਾਅਦ ਦੋਨਾਂ ਸਾਈਡਾਂ ਤੋਂ ਅੰਦਰ ਨੂੰ ਫੋਲਡ ਕਰਕੇ ਉਸ ਨੂੰ ਲਗਾ ਦੇਣਾ ਹੈ। ਬਾਕੀ ਵੀਰਾਂ ਨੂੰ ਫੇਰ ਬੇਨਤੀ ਹੈ ਜੀ, ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤਾਂ ਜੋ ਨਵੀਆਂ ਜੋ ਵੀਡੀਓ ਅਪਡੇਟ ਹੁੰਦੀਆਂ ਨੇ ਜੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਜਲਦੀ ਵੀਰੇ ਹੋਰ ਜੋ ਆਪ ਜੀ ਦੀ ਡਿਮਾਂਡ ਆ ਉਹਦੇ ਆਧਾਰ 'ਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਜੋ ਵੀਰ ਕਹਿ ਰਹੇ ਨੇ, ਕੋਈ ਵੀਰ ਕਿਸੇ ਵੀਡੀਓ ਡਿਮਾਂਡ ਕਰ ਰਿਹਾ, ਉਹਨਾਂ ਨੂੰ ਬੇਨਤੀ ਹੈ ਜੀ, ਵੀਡੀਓ ਆਪਾਂ ਸਾਰੀਆਂ ਅਪਲੋਡ ਕਰਾਂਗੇ, ਥੋੜ੍ਹਾ ਟਾਈਮ ਲੱਗੂ, ਇੱਕ ਇੱਕ ਕਰਕੇ ਜਿਸ ਵੀਰਾਂ ਦੀ ਜਿਸ ਹਿਸਾਬ ਨਾਲ ਕਿਹਾ ਉਸ ਹਿਸਾਬ ਦੀ ਵੀਡੀਓ।